ਇੱਥੇ ਖੜ
ਬਾਈ ਐ ਬਾਈ ਐ ਐ ਐ ਐ।
ਮੇਰੇ ਕਿੰਨੀ ਦੇਖਣਾ ਤੂੰ ਬਸ।
ਉਹਦੇ ਕੁਰਸੀਆਂ ਦੇਖੀ, ਇੱਥੋਂ ਆਇਆ ਨਾ ਕੁਰਸੀ ਯਾਰ, ਰੱਖ ਲਾ ਦੇ ਪੈਸੇ ਮੈਨੂੰ।
ਮੈਂ ਨਾ
ਬਾਈ ਇਧਰ ਸੀਨ ਨਹੀਂ ਸਾਫ ਹੁੰਦਾ, ਕੰਧ ਹੁੰਦੀ ਹੈ ਯਾਰ।
ਇੱਧਰ ਨੂੰ ਹੋ ਜਾਣਾ ਬਾਈ ਸਿੱਧਾ ਯਾਰ।
ਫਿਰ ਬਾਈ ਤੁਸੀਂ ਐ ਸਿੱਧੇ ਖੜ ਜਾਓ ਨਾ।
ਸਿੱਧੇ ਖੜ ਜਾਓ, ਇੱਥੇ ਜਾ ਕੇ ਕਹਿ ਲਿਓ।
ਹਾਂ।
ਮੈਂ ਕੌਣ ਕਰ ਪਹਿਲਾਂ ਉਹਦਾ।
ਆਉਣਾ ਬਾਈ ਮੇਰਾ।
ਯਾਰ ਰੱਖ ਲਾ ਆਪਦੇ ਆਪਦੇ ਪੈਸੇ ਆਪਦੇ ਕੋਲ ਹੀ ਰੱਖ।
ਮੈਨੂੰ ਨਹੀਂ ਲੋੜ, ਰੱਖ ਲਾ ਉਹਦੇ ਪੈਸੇ।
ਇੱਕ, ਦੋ, ਤਿੰਨ।
ਮੈਨੂੰ ਨਹੀਂ ਲੋੜ, ਬਸ ਕਹਿੰਦਾ।
ਹੱਸਣਾ ਨਾ।
ਉਹ ਯਾਰ ਬਾਈ ਹੱਥ ਤੱਕ
ਹੱਸਣਾ, ਚਲ।
ਇਹ ਗਲਤ ਹੋ ਗਿਆ, ਕੋਈ ਨਾ ਕਰੇ।
ਆ ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ ਲੈ ਉਹਦੇ ਪੈਸੇ। ਐਂ ਗੱਲ ਕੀ।
ਇੱਕ, ਦੋ, ਤਿੰਨ।
ਮੈਨੂੰ ਨਹੀਂ ਲੋੜ, ਰੱਖ ਲਾ ਉਹਦੇ ਪੈਸੇ, ਚੱਲ।
ਯਾਰ ਕਿਉਂ ਯਾਰ ਆਪਦੀ ਕਿਉਂ ਮਾਰਦਾ ਹੁੰਦਾ?
ਕਹਿੰਦਾ ਨਹੀਂ ਹੁੰਦਾ, ਚੱਲ।
ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ ਲਾ ਆਪਦੇ ਕੋਲੇ ਹਾਂ।
ਬਸ।
ਇੱਕ, ਦੋ, ਤਿੰਨ।
ਮੈਨੂੰ ਨਹੀਂ ਲੋੜ, ਰੱਖ ਲਾ ਉਹਦੇ ਪੈਸੇ।
ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ ਲਾ ਆਪਦੇ ਕੋਲੇ।
ਉਹ ਯਾਰ ਨਾ।
ਫਿਰ ਮੈਨੂੰ ਨਹੀਂ ਲੋੜ, ਆਈ ਕਿਹਾ ਬਈ ਮੈਂ।
ਪੈਸੇ ਨਾ ਕਰਿਆ ਕਰ।
ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ ਲੈ ਉਹਦੇ ਕੋਲ।
ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ ਲਾ ਉਹਦੇ ਪੈਸੇ ਕਹਿ।
ਦੇਖੀ, ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਦੇਖੀ ਐਂ ਦੇਖੀ, ਨਾਲੇ ਰੱਖ ਲਾ ਆਪਦੇ ਕੋਲੇ ਆਪਦੇ ਪੈਸੇ। ਐਕਟਿੰਗ ਕਰਨਾ, ਚੱਲ ਬਈ।
ਇੱਕ, ਦੋ, ਤਿੰਨ।
ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ।
ਕੀ ਯਾਰ, ਕੀ ਕਰੀ ਜਾਂਦਾ?
ਓਏ ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ ਲਾ ਆਪਦੇ ਪੈਸੇ ਕੋਲੇ।
ਨਾਲੇ ਹੌਲੀ ਬੋਲ।
ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ, ਰੱਖ ਲਾ ਆਪਦੇ ਕੋਲ ਹੀ।
ਰੱਖ ਲਾ ਆਪਦੇ ਪੈਸੇ।
ਹਾਂ, ਆਪਦੇ ਕੋਲੇ ਰੱਖ ਲਾ ਆਪਦੇ ਪੈਸੇ, ਚੱਲ।
ਇੱਕ, ਦੋ, ਤਿੰਨ।
ਮੈਨੂੰ ਨਹੀਂ ਲੋੜ।
ਯਾਰ ਬੁੱਢੀ ਯਾਰ।
ਕਹੇ ਮੈਨੂੰ ਨਹੀਂ ਲੋੜ।
ਬਸ ਸਹੀ ਆ, ਇਹਨਾਂ ਦਾ ਬਹੁਤ ਆ ਯਾਰ।
ਬਾਅਦ ਚ ਸਿਆਣਾ।
ਆ ਯਾਰ ਬਾਪੂ ਨੂੰ ਮਗਰ ਪੈਂਦਾ ਦਿਖਾ ਦੇ।
ਆਇਆ ਕਰ ਬਾਈ।
ਚੱਲ ਬਈ ਚੱਲ, ਵੱਡਾ ਬਲੌਗ ਬਣਾਵਾਂਗੇ, ਵੱਡਾ ਬਲੌਗ ਅੱਜ।
ਉਹਦਾ ਲੋੜ ਹੀ ਨਹੀਂ ਬਈ, ਰਹਿੰਦੀ ਲੱਗ ਜੂ ਸੀ ਐਂਡ ਤੇ।
ਜੇ ਬਈ ਪੈਂਦਾ ਦਿਖਾ ਦੇ ਲੱਤ ਜੀ ਮਾਰ।
ਚੱਲ।